होशियारपुर में पुलिस द्वारा नशा तस्कर का एनकाउंटर, रेड करने गई पुलिस पर किया था हमला, पुलिस का दो जवान भी जख्मी। होशियारपुर के हल्का दसूहा में नशा तस्करों पकड़ने के लिए गई दसूहा पुलिस पर नशा तस्करों ने हमला कर दिया। पुलिस की जवाबी कार्यवाही में एक नशा तस्कर का एनकाउंटर कर दिया गया। वहीं घटना में एक पुलिस के दो अधिकारी के जख्मी होने की बात भी सामने आ रही है। घटना हल्का दसूहा के अंतर्गत आते गांव मेवा मियानी की है, जहां पुलिस को इसी गांव के ही एक व्यक्ति पर नशा का व्यापार करने की जानकारी मिली थी, जिसके बाद दसूहा पुलिस टीम सूचा सिंह पुत्र अवतार सिंह निवासी मेवा मियानी के घर पहुंची तो सूचा सिंह द्वारा पुलिस पार्टी पर हमला कर दिया गया। बचाव में जवाबी कार्यवाही में पुलिस द्वारा सूचा सिंह पर फायरिंग की गई, जिससे उसकी मौत हो गई। घटना के बाद जिला के उच्च पुलिस अधिकारियों द्वारा घटनास्थल पर पहुंचा जा रहा है। फिलहाल इस सारे मामले में कोई भी अधिकारी कुछ भी बोलने को तैयार नहीं। होशियारपुर में पुलिस द्वारा नशा तस्कर का एनकाउंटर, रेड करने गई पुलिस पर किया था हमला, पुलिस का दो जवान भी जख्मी। होशियारपुर के हल्का दसूहा में नशा तस्करों पकड़ने के लिए गई दसूहा पुलिस पर नशा तस्करों ने हमला कर दिया। पुलिस की जवाबी कार्यवाही में एक नशा तस्कर का एनकाउंटर कर दिया गया। वहीं घटना में एक पुलिस के दो अधिकारी के जख्मी होने की बात भी सामने आ रही है। घटना हल्का दसूहा के अंतर्गत आते गांव मेवा मियानी की है, जहां पुलिस को इसी गांव के ही एक व्यक्ति पर नशा का व्यापार करने की जानकारी मिली थी, जिसके बाद दसूहा पुलिस टीम सूचा सिंह पुत्र अवतार सिंह निवासी मेवा मियानी के घर पहुंची तो सूचा सिंह द्वारा पुलिस पार्टी पर हमला कर दिया गया। बचाव में जवाबी कार्यवाही में पुलिस द्वारा सूचा सिंह पर फायरिंग की गई, जिससे उसकी मौत हो गई। घटना के बाद जिला के उच्च पुलिस अधिकारियों द्वारा घटनास्थल पर पहुंचा जा रहा है।
ਹਾਂਜੀ ਸਰ, ਠੀਕ ਹੈ ਜੀ, ਵਧੀਆ। ਮਹਾਰਾਜ, ਅਸੀਂ ਬਾਹਰ ਹਾਂ ਸਰ, ਹਲੇ ਲੱਗ ਜਾਣਾ ਟਾਈਮ, ਬਹੁਤ ਬਿਜ਼ੀ ਹੈ ਜੀ, ਹਲੇ ਲੱਗ ਜਾਣਾ ਟਾਈਮ।
ਆਈ ਜਾਈ ਕਿੰਨੀ ਕੁ ਸੀ?
ਮੰਨ ਲਓ ਵੀ 1000 ਦੇ ਲਾਗੇ ਰੋਜ਼ ਮੋਟਰਸਾਈਕਲ ਲੰਘਦਾ ਲੰਘਦਾ ਜੀ।
ਦੱਸੋ।
ਹੈਂ?
1000 ਦੇ ਲਾਗੇ, ਹਾਂਜੀ।
ਘੱਟ ਕਰ ਲਾ ਯਾਰ।
ਨਹੀਂ।
ਨਹੀਂ ਨਹੀਂ, ਵਾਧੀ ਵਾਧੀ ਹੋਏਗਾ, ਵਾਧੀ।
ਬਾਹਰੋਂ ਵੀ ਚੱਲਦਾ ਹੀ ਰਹਿੰਦਾ
ਵਾਧੀ ਹੋਏਗਾ।
ਚੱਲਦਾ ਹੀ ਰਹਿੰਦਾ।
ਹਾਂਜੀ ਹਾਂਜੀ, 1200 ਬੰਦਾ।
ਲੈ ਲੈਂਦੇ ਹਾਂ, ਲੈ ਲੈਂਦੇ ਹਾਂ। ਹੋਰ ਆਪਣਾ ਕੋਈ ਜਾਣੀ ਕਿ
ਉਹ ਕਹਿੰਦੀ ਖਰਾਬ ਆ, ਇੱਦਾਂ ਹੀ ਖੜੀ।
ਇਹ ਚਿੱਟੇ ਦਾ ਕੰਮ ਕਰਦਾ ਸਾਰਾ ਟੱਬਰ?
ਹਾਂਜੀ, ਸਾਰਾ ਟੱਬਰ ਜੀ।
ਹੈਂ?
ਸਾਰਾ ਟੱਬਰ ਜੇਲ੍ਹ ਵੀ ਘੱਟ ਹੈ ਦੋ ਤਿੰਨ ਦੀ।
ਉਹ 10 ਦੇ ਪਰਚੇ ਤਾਂ ਹੋਏ ਹੋਏ।
ਹਾਂਜੀ ਹਾਂਜੀ, ਜਨਾਨੀ ਵੀ ਹੋਣੀ ਆਈ, ਮਹੀਨਾ ਹੋਇਆ, 20 ਦਿਨ।
15 ਦਿਨ ਹੋਏ।
ਇਹਦੀ ਪਾਰੋਂ ਕਿੱਥੋਂ ਦੀ ਆਉਂਦੇ ਸੀ ਬੇਟਾ, ਜਿਹੜੇ ਪਾਰੋਂ?
ਪੁਲ ਬਣਿਆ ਜੀ ਦਰਿਆ ਦੇ।
ਪੁਲ ਹੈ ਨਾਲ ਹੀ ਲੱਕੜ ਦਾ ਪੁਲ, ਢੋਲਾਂ ਵਾਲਾ ਪੁਲ ਹੈ ਜੀ, ਕਿਰਾਏ ਰੋਡ।
ਇਹ ਪੁਲ ਬਣਿਆ ਜੰਗਲਾਤ ਦੇ ਵਿੱਚ ਸਾਹਮਣੇ ਨਾਲ।
ਅੱਛਾ, ਜਿੱਥੋਂ ਦੀ ਉਹ ਯਾਤਰਾ ਲੰਘੀ?
ਹਾਂਜੀ, ਹਾਂਜੀ, ਹਾਂਜੀ।
ਜਿੱਥੋਂ ਦੀ ਯਾਤਰਾ ਲੰਘੀ।
ਹਾਂਜੀ, ਹਾਂਜੀ।
ਸੰਗ ਲੰਘਦਾ।
ਹਾਂਜੀ, ਹਾਂਜੀ।
ਅੱਛਾ, ਉੱਥੋਂ ਦੀ, ਓਕੇ ਓਕੇ।
ਠੀਕ ਹੈ।
ਸਕੂਟੀ ਲਾਇਆ ਜਿੱਥੇ ਆਂਦੀ ਤਾਂ ਦੂਰ ਹੈ।
ਨਹੀਂ, ਉੱਧਰ ਜਾਂਦੇ ਜਾਂਦੇ ਉੱਧਰ ਹੋ ਜਾਣੇ।
ਲੈ ਲੈਣੇ ਬੇਟਾ, ਲੈ ਲੈਣੇ ਤੇ ਜਾਂਦੇ ਜਾਂਦੇ ਲੈ ਲੈਣੇ।
ਜਾਂਦੇ ਲੈ ਲਓ, ਜਾਂਦੇ ਲੈ ਲਓ।
ਨਾਲ ਸੜਕ ਦੇ ਪਰਲੇ ਪਾਸੇ ਡੇਰਾ।
ਇੱਕ ਵਾਰੀ ਆਪਣੇ ਡਿਪਟੀ ਸਾਹਿਬ ਨਾਂ ਲਿਖ ਲਓ ਸਾਰਿਆਂ ਦੇ,
ਕੀ ਨਾਂ ਕੀ ਹਾਂਜੀ?
ਉਹ ਐਸ ਐਸ ਚੁਣ ਕੇ ਇਹਨੂੰ ਆਈ
ਜਸਟ ਲਿਸਟ ਬਣਾਓ ਇੱਕ।
ਡੈਰੀ ਲਿਆਓ।
ਉਹ ਆਪਣੇ ਥਾਣੇਦਾਰ ਸਾਹਿਬ,
ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਨਾਲ ਆ।
ਨਹੀਂ ਨਹੀਂ, ਕੋਈ ਗੱਲ ਨੀ।
ਪੈਨ ਲੈ, ਕਾਗਜ਼ ਤੇ ਪੈਨ ਲੈ ਕੇ ਆ।
ਸਿੱਧੀ ਗੱਲ ਹੈ, ਜੋ ਹੋ ਗਿਆ ਹੋ ਗਿਆ।
ਬੜੇ ਪਿੰਡ ਵਾਲੇ ਡੱਕਦੇ ਸੀ ਤੇ ਪਿੰਡ ਵਾਲੇ ਸਭ ਵੇਖਦੇ ਆ, ਕਹਿੰਦੇ ਤੁਸੀਂ ਕੌਣ ਸਾਨੂੰ ਡੱਕਣ ਵਾਲੇ।
ਹੁਣ ਕਲੀਅਰ ਕੱਟ ਆ ਵੀ ਤੁਹਾਡੇ 100%
ਹਾਂਜੀ।
ਕੋਈ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੀਐਸਪੀ ਸਾਹਿਬ ਨੂੰ ਦੱਸਣਾ ਤੁਸੀਂ। ਲੇਟ ਹੋ ਸਕਦੇ ਆ ਪਰ 100% ਕਾਰਵਾਈ ਹੋਏਗੀ ਹੋਏਗੀ।
ਠੀਕ ਹੈ।
ਯਾਨੀ ਕਿ ਇੱਦਾਂ ਆ ਵੀ ਕਈ ਕਈ ਵਾਰੀ ਕਿਸੇ ਹੋਰ ਕੰਮ 'ਚ। ਅੱਜ ਅਸੀਂ ਕਿਉਂਕਿ ਸਾਰਿਆਂ ਨੂੰ ਪਤਾ ਆ ਵੀ ਇਲੈਕਸ਼ਨ ਦੇ ਵਿੱਚ ਕੋਡ ਆਫ ਕੰਡਕਟ ਲੱਗਾ ਹੋਇਆ, ਉਹਦੇ 'ਚ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਨਸ਼ਾ ਤਸਕਰ ਸੀਗੇ ਪਲੱਸ ਐਕਸਾਈਜ਼ ਵਾਲੇ, ਉੱਥੇ ਮਾਰਨਿੰਗ ਰੇਡ ਸੀਗੀਆਂ ਅੱਜ ਸਾਡੀਆਂ। ਔਰ ਅੱਜ ਸਾਡੀ ਦਸੂਹੇ ਦੀ ਟੀਮ ਜਿਹੜੀ ਡੀਐਸਪੀ ਸਾਹਿਬ ਦਸੂਹਾ ਦੀ ਸੁਪਰਵਿਜ਼ਨ 'ਚ ਮੇਵਾ ਮਿਆਣੀ ਪਿੰਡ ਜਿਹੜਾ ਪੁਰਾਣੇ ਤਸਕਰ ਹੈਗੇ, ਇਹਨਾਂ ਦੇ 10 ਤੋਂ ਜ਼ਿਆਦਾ ਕੇਸ ਰਜਿਸਟਰਡ ਹੈਗੇ ਆ, ਉਹਨਾਂ ਦੇ ਘਰੇ ਜਦੋਂ ਅੱਜ ਰੇਡ ਕੀਤਾ ਤੇ ਉਹਦੇ ਵੱਲੋਂ ਸੁੱਚਾ ਸਿੰਘ ਨਾਂ ਦਾ ਜਿਹੜਾ ਇਹਦੇ ਘਰ ਦਾ ਮਾਲਕ ਹੈ, ਉਹਨੇ ਪੁਲਿਸ ਪਾਰਟੀ ਤੇ ਸਮੇਤ ਆਪਣੇ ਪਰਿਵਾਰ ਹਮਲਾ ਕਰ ਦਿੱਤਾ, ਜਿਹਦੇ ਸਾਡੇ ਦੋ ਮੁਲਾਜ਼ਮ ਇੰਜਰਡ ਹੋਏ ਆ, ਐਸਆਈ ਸਤਨਾਮ ਸਿੰਘ ਤੇ ਐਸਆਈ ਗੁਰਮਿੰਦਰ, ਕਾਂਸਟੇਬਲ ਗੁਰਮਿੰਦਰ। ਔਰ ਉਹਦੀ ਕ੍ਰਾਸ ਜਦੋਂ ਹਮਲਾ ਕੀਤਾ ਤੇ ਸਾਡੇ ਵੱਲੋਂ ਵੀ ਫਾਇਰਿੰਗ ਹੋਈ, ਉਹਦੇ ਵਿੱਚ ਸੁੱਚਾ ਸਿੰਘ ਜਿਹੜਾ ਇੱਥੇ ਜ਼ਖਮੀ ਹੋ ਗਿਆ ਸੀ, ਸਾਰਿਆਂ ਨੂੰ ਹਸਪੀਟਲ ਲੈ ਗਏ ਔਰ ਡੂਰਿੰਗ ਇਲਾਜ ਹੀ ਸੁੱਚਾ ਸਿੰਘ ਦੀ ਜਿਹੜੀ ਪਤਾ ਲੱਗਾ ਸਾਨੂੰ ਉਹਦੀ ਡੈਥ ਹੋ ਗਈ ਹੈ। ਔਰ ਮੁਲਾਜ਼ਮ ਸਾਡੇ ਜਿਹੜੇ ਹਾਲੇ ਅੰਡਰ ਟਰੀਟਮੈਂਟ ਹੈਗੇ ਆ ਔਰ ਉਹਦੇ ਸੰਬੰਧੀ ਜਿਹੜੀ ਫਰਦਰ ਜਿਹੜੀਆਂ ਕਾਰਵਾਈ ਸਾਡੀ ਚੱਲ ਰਹੀ ਹੈ।
ਸਰ, ਪਿੰਡ ਵੱਲੋਂ ਪਤਾ ਲੱਗਿਆ ਕਿ ਇੱਥੇ 1000 ਤੋਂ ਪਲੱਸ ਬੰਦੇ ਡੇਲੀ ਚਿੱਟਾ ਲੈਣ ਆਉਂਦੇ ਸੀ, ਉਹਦੇ ਬਾਰੇ ਕੀ ਪੁਲਿਸ ਕਾਰਵਾਈ ਕਰੇਗੀ?
ਨਹੀਂ, ਦੇਖੋ, ਪਹਿਲਾਂ ਵੀ ਇਹਨਾਂ ਤੇ FIR ਦਰਜ ਹੈਗੀਆਂ ਆ। ਹੁਣ ਵੀ ਜਿਹੜੀ ਇਨਫੋਰਮੇਸ਼ਨ ਸਾਰਾ ਨਗਰ ਹੀ ਕਹਿ ਰਿਹਾ ਹੈਗਾ ਵੀ ਬਹੁਤ ਸਾਰੇ ਦਰਿਆ ਤੋਂ ਪਾਰ ਤੋਂ ਬੰਦੇ ਆਉਂਦੇ ਆ ਔਰ ਇੱਧਰਲੇ ਪਾਸਿਓਂ ਤੋਂ ਵੀ ਕਰੀਬ ਗਿਣਤੀ ਜਿਹੜੀ ਆ ਸੈਂਕੜਿਆਂ 'ਚ ਹੈ ਉਹਦੀ, ਔਰ ਉਹਦੇ ਕਰਕੇ ਹੀ ਇਹਨਾਂ ਦੀ ਪਿੰਡ ਤੋਂ ਇਨਫੋਰਮੇਸ਼ਨ ਵਾਰ-ਵਾਰ ਸਾਨੂੰ ਆ ਰਹੀਆਂ ਸੀਗੀਆਂ। ਉਹਦੇ ਸੰਬੰਧੀ ਹੀ ਅੱਜ ਅਸੀਂ ਰੇਡ ਕੀਤੇ ਆ ਔਰ ਸਾਨੂੰ ਇੱਕ ਪਹਿਲਾਂ ਵੀ ਦੋ ਕੇਸਾਂ 'ਚ ਵਾਂਟਡ ਵੀ ਸੀਗਾ ਇੱਕ ਬੰਦਾ।
ਠੀਕ।